ਸਰਕਾਰੀ ਸਕੂਲਾਂ ਦੇ ਅਧਿਆਪਕ ਬੱਚਿਆਂ ਨੂੰ ਲੜਾਈ ਕਰਨ ਦਾ ਪਾਠ ਪੜ੍ਹਾ ਰਹੇ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਸਗੋਂ ਇਹ ਵੀਡੀਓ ਬਿਆਨ ਕਰ ਰਹੀ ਹੈ। ਵੀਡੀਓ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਸਰਕਾਰੀ ਸਕੂਲ ਦੀਆਂ ਇਹ ਅਧਿਆਪਕਾਂ ਇੱਕ ਦੂਜੇ ਨਾਲ ਗੁੱਥਮ ਗੁੱਥਾ ਹੋ ਰਹੀਆਂ ਨੇ ਅਤੇ ਇਹ ਨਜ਼ਾਰਾ ਉਹਨਾਂ ਦੇ ਵਿਦਿਆਰਥੀ ਲਾਈਵ ਦੇਖ ਰਹੇ ਨੇ।
ਮਾਰੋ ਮਾਰੋ।
ਇਹ ਸਰਕਾਰੀ ਸਕੂਲ ਹੈ ਡੇਰਾ ਬੱਸੀ ਦੇ ਪਿੰਡ ਸੁੰਦਰਾ ਦਾ ਅਤੇ ਵੀਡੀਓ ਵਿੱਚ ਜਿਸ ਨਾਲ ਹੱਥੋਂ ਪਾਈ ਹੋ ਰਹੀ ਹੈ ਉਹ ਇਸ ਸਕੂਲ ਦੀ ਮੁੱਖ ਅਧਿਆਪਿਕਾ ਹੈ। ਤੁਸੀਂ ਖੁਦ ਹੀ ਸੁਣੋ ਕਿ ਇਹ ਲੜਾਈ ਕਿਉਂ ਹੋਈ।
ਮੈਂ ਇਹਨਾਂ ਨੂੰ ਕਦੀ ਕਿਹਾ ਤੁਸੀਂ ਜਾਣਾ ਡਿਊਟੀ? ਮੇਰੇ ਕੋਲ ਨਹੀਂ ਇਹ ਕੰਮ ਹੁੰਦਾ, ਮੈਂ ਨਹੀਂ ਜੀ ਜਾਣਾ, ਮੈਂ ਸਾਫ਼ ਇਨਕਾਰ ਹੈ। ਜੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਹੁਣ ਉਹ ਸੁਰਿੰਦਰ ਸਰ ਚਲੇ ਗਏ ਨੇ, ਸਾਇੰਸ ਤੁਸੀਂ ਸੀਨੀਅਰ ਹੈਗੇ ਹੋ, ਸਾਇੰਸ ਲੈਬ ਦੇ ਇੰਚਾਰਜ ਤੁਸੀਂ ਬਣ ਜਾਓ। ਨਾ, ਮੈਂ ਤਾਂ ਨਹੀਂ ਬਣਨਾ ਸਾਇੰਸ ਦਾ ਇੰਚਾਰਜ, ਮੈਂ ਨਹੀਂ ਕਰ ਸਕਦੀ ਕੰਮ। ਮਤਲਬ ਹਰੇਕ ਕੰਮ ਲਈ ਮੈਨੂੰ ਪਹਿਲਾਂ ਮੇਰੀ ਗੱਲ ਸੁਣੋ।
ਇੱਕ ਮਿੰਟ, ਇੱਕ ਮਿੰਟ ਮੈਡਮ।
ਤੇ ਸਾਰਾ ਸਟਾਫ ਮੇਰਾ ਖੜਾ, ਇਹਨਾਂ ਨੂੰ ਪੁੱਛੋ ਕਿੰਨੀਆਂ ਔਨ ਡਿਊਟੀ ਤੁਸੀਂ ਗਏ ਹੋ। ਮੇਰੇ ਕੋਲ ਫੋਟੋ ਸਟੇਟ ਕਾਪੀਆਂ ਪਈਆਂ, ਮੇਰੇ ਕੋਲ ਫੋਟੋ ਸਟੇਟ ਕਾਪੀਆਂ ਹੈਗੀਆਂ ਇਹਨਾਂ ਦੀਆਂ, ਜਿਹੜੀਆਂ ਐਡਜਸਟਮੈਂਟ ਹੁੰਦੀਆਂ, ਰੋਜ਼ ਛੁੱਟੀ ਤੇ ਜਾਂਦੇ ਟੀਚਰਸ, ਉਹ ਮੇਰੇ ਕੋਲ ਰਿਕਾਰਡ ਪਿਆ। ਜੇ ਜਾਣ ਇਹਨਾਂ ਦੀ ਐਡਜਸਟਮੈਂਟ ਨਾ।